ਐਮਡੀ ਮੈਡੀਸਨ ਜੋ ਹੈ, ਸਾਰੇ ਸਰੀਰ ਦੀ ਬਿਮਾਰੀਆਂ ਬਾਰੇ ਇੱਕ ਜਨਰਲ ਇੱਕ ਸਟੱਡੀ ਹੁੰਦੀ ਹੈ। ਉਸ ਤੋਂ ਬਾਅਦ ਪੇਟ, ਜਿਗਰ ਤੇ ਪੈਨਕ੍ਰੀਆਸ ਦੀ ਬਿਮਾਰੀਆਂ ਵਾਸਤੇ ਸੁਪਰ ਸਪੈਸ਼ਲਾਈਜੇਸ਼ਨ ਡੀਐਮ ਗੈਸਟ੍ਰੋ ਦੇ ਵਿੱਚ ਕਰਾਈ ਜਾਂਦੀ ਹੈ।
ਕਿ ਐਮਡੀ ਮੈਡੀਸਨ ਤੋਂ ਬਾਅਦ ਡੀਐਮ ਗੈਸਟ੍ਰੋ, ਇਸ ਦੇ ਵਿੱਚ ਕੀ ਅੰਤਰ ਹੈ?
ਪੇਟ ਦੇ ਵਿੱਚ ਦਰਦ ਹੋਣਾ, ਲੈਟਰਿਨ ਦਾ ਬਾਰ-ਬਾਰ ਆਣਾ ਜਾਂ ਕਬਜੀ ਹੋਣਾ, ਲੈਟਰਿਨ ਦੇ ਵਿੱਚ ਖੂਨ ਆਣਾ, ਖੂਨ ਦੀ ਉਲਟੀ ਆਣਾ, ਪੀਲੀਆ ਹੋਣਾ, ਪੇਟ ਦਾ ਫੁੱਲ ਜਾਣਾ, ਮਰੀਜ਼ ਦੇ ਬੇਹੋਸ਼ੀ 'ਚ ਚਲੇ ਜਾਣਾ, ਇਹ ਸਾਰੇ ਜਾਂ ਵਜ਼ਨ ਦਾ ਅਚਨਚੇਤ ਘਟਣਾ ਸ਼ੁਰੂ ਹੋ ਜਾਣਾ, ਇਹ ਸਾਰੀਆਂ ਪੇਟ ਦੀਆਂ ਗੰਭੀਰ ਬਿਮਾਰੀਆਂ ਦੇ ਲੱਛਣ ਹੋ ਸਕਦੇ ਹਨ। ਜਿਹੜੇ ਮਰੀਜ਼ ਨੂੰ ਖੂਨ ਦੀ ਉਲਟੀ ਆਉਂਦੀ ਹੈ, ਲਿਵਰ ਦੇ ਕਰਕੇ ਖੂਨ ਦੀ ਉਲਟੀ ਆਉਂਦੀ ਹੈ, ਲਿਵਰ ਖਰਾਬ ਹੋਣ ਦੇ ਕਰਕੇ, ਉਹਨਾਂ ਦੇ ਵਿੱਚ ਅਗਰ ਟਾਈਮ ਸਿਰ ਐਂਡੋਸਕੋਪੀ ਕੀਤੀ ਜਾਂਦੀ ਹੈ ਤਾਂ ਜਿਹੜੇ ਫੂਡ ਪਾਈਪ ਦੀਆਂ ਨਸਾਂ ਫੁੱਲੀਆਂ ਹੁੰਦੀਆਂ, ਜਿੱਥੋਂ ਬਲੀਡਿੰਗ ਦਾ ਸੋਰਸ ਹੋ ਰਿਹਾ ਹੁੰਦਾ ਸੀ, ਐਂਡੋਸਕੋਪੀ ਨਾਲ ਉਹਨਾਂ ਦੇ ਉੱਥੇ ਬੈਂਡ ਲਗਾ ਕੇ ਮਰੀਜ਼ ਦੀ ਜਾਨ ਨੂੰ ਉਸੇ ਤਰ੍ਹਾਂ ਬਚਾ ਸਕਦੇ ਹਾਂ।
ਕਿ ਅੱਜ ਕੱਲ੍ਹ ਲੋਕ ਸ਼ਰਾਬ ਦਾ ਬਹੁਤ ਸੇਵਨ ਕਰਦੇ ਹਨ ਅਤੇ ਇਸ ਦੇ ਕੋਈ ਬਿਮਾਰੀਆਂ ਦੇ ਕੀ ਸ਼ੁਰੂਆਤੀ ਲੱਛਣ ਹਨ? ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੀ। ਜਾਣੋ ਆਪਣੇ ਡਾਕਟਰ ਪ੍ਰੋਗਰਾਮ ਦੇ ਤਹਿਤ ਅੱਜ ਤੁਹਾਨੂੰ ਅਸੀਂ ਕਿਸੇ ਸ਼ਹਿਰ ਦੇ ਹੀ ਨਹੀਂ, ਬਲਕਿ ਪੂਰੇ ਪੰਜਾਬ ਦੇ ਜਿਗਰ, ਪੇਟ, ਪੈਨਕ੍ਰੀਆਸ ਦੇ ਸਪੈਸ਼ਲਿਸਟ doctor AMIT BANSAL, DM gastro, ਜੋ ਕਿ ਅੱਜ ਕੱਲ੍ਹ ਆਪਣੀਆਂ ਸੇਵਾਵਾਂ ਫੋਰਟਿਸ ਹਸਪੀਟਲ ਲੁਧਿਆਣਾ ਵਿਖੇ ਦੇ ਰਹੇ ਹਨ, ਉਹਨਾਂ ਨੂੰ ਮਿਲਵਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਅਮਿਤ ਬਾਂਸਲ ਹੈ। ਮੈਂ ਫਿਲਹਾਲ ਫੋਰਟਿਸ ਹਸਪੀਟਲ ਲੁਧਿਆਣਾ ਵਿਖੇ ਆਪਣੀ ਸੇਵਾਵਾਂ ਦੇ ਰਿਹਾ। ਐਮਬੀਬੀਐਸ, ਐਮਡੀ ਤੇ ਡੀਐਮ ਗੈਸਟ੍ਰੋ ਕੀਤੀ ਹੋਈ ਹੈ।
ਇੱਕ ਡਾਕਟਰ ਸਾਹਿਬ, ਸਾਨੂੰ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ ਕਿ ਐਮਡੀ ਮੈਡੀਸਨ ਤੋਂ ਬਾਅਦ ਡੀਐਮ ਗੈਸਟ੍ਰੋ, ਇਸ ਦੇ ਵਿੱਚ ਕੀ ਅੰਤਰ ਹੈ? ਸਾਡੇ ਸਰੋਤੇ ਅੱਜ ਕੱਲ੍ਹ ਉਹਨਾਂ ਨੂੰ ਇਹ ਥੋੜਾ ਜਿਹਾ ਉਹ ਉਲਝ ਜਾਂਦੇ ਹਨ ਕਿ ਐਮਡੀ ਮੈਡੀਸਨ ਹੈ ਜਾਂ ਡੀਐਮ ਗੈਸਟ੍ਰੋ ਹੈ, ਕੀ ਸਪੈਸ਼ਲਿਸਟ ਇਸ ਦੀ ਕੀ ਮਹੱਤਵਪੂਰਨਤਾ ਕੀ ਹੁੰਦੀ ਹੈ?
ਇਹ ਤੁਹਾਡਾ ਬਹੁਤ ਇੰਪੋਰਟੈਂਟ ਸਵਾਲ ਹੈ ਜੀ। ਐਮਡੀ ਮੈਡੀਸਨ ਜੋ ਹੈ, ਸਾਰੇ ਸਰੀਰ ਦੀ ਬਿਮਾਰੀਆਂ ਬਾਰੇ ਇੱਕ ਜਨਰਲ ਇੱਕ ਸਟੱਡੀ ਹੁੰਦੀ ਹੈ। ਉਸ ਤੋਂ ਬਾਅਦ ਪੇਟ, ਜਿਗਰ ਤੇ ਪੈਨਕ੍ਰੀਆਸ ਦੀ ਬਿਮਾਰੀਆਂ ਵਾਸਤੇ ਸੁਪਰ ਸਪੈਸ਼ਲਾਈਜੇਸ਼ਨ ਡੀਐਮ ਗੈਸਟ੍ਰੋ ਦੇ ਵਿੱਚ ਕਰਾਈ ਜਾਂਦੀ ਹੈ। ਇਹਦੇ ਵਿੱਚ ਇਹਨਾਂ ਬਿਮਾਰੀਆਂ ਦੀ ਖਾਸ ਸਟੱਡੀ ਕੀਤੀ ਜਾਂਦੀ ਹੈ। ਇਹਨਾਂ ਦੇ ਇਲਾਜ ਬਾਰੇ ਪੂਰੀ ਮੈਕਸਿਮਮ ਜੋ ਸਭ ਤੋਂ ਹਾਈਐਸਟ ਡਿਗਰੀ ਹੈ, ਉਹ ਡੀਐਮ ਗੈਸਟ੍ਰੋ ਹੈ। ਇਸ ਤੋਂ ਇਲਾਵਾ ਇਹਨਾਂ ਬਿਮਾਰੀਆਂ ਦੀ ਟ੍ਰੀਟਮੈਂਟ ਵਾਸਤੇ ਐਂਡੋਸਕੋਪੀ ਦੀ ਜਿਹੜੀਆਂ ਫੈਸਿਲਿਟੀਆਂ ਹੈ, ਜੋ ਐਂਡੋਸਕੋਪੀ ਦੇ ਪ੍ਰੋਸੀਜਰ ਹਨ, ਉਹ ਵੀ ਡੀਐਮ ਗੈਸਟ੍ਰੋ ਡਾਕਟਰ ਹੀ ਪਰਫਾਰਮ ਕਰ ਸਕਦਾ ਹੈ। ਸੋ ਇਹ ਐਮਡੀ ਮੈਡੀਸਨ ਤੇ ਡੀਐਮ ਗੈਸਟ੍ਰੋ ਦੇ ਵਿੱਚ ਫਰਕ ਹੁੰਦਾ ਹੈ।
ਓਕੇ, ਇੱਕ ਡਾਕਟਰ ਸਾਹਿਬ, ਸਾਨੂੰ ਸਾਡੇ ਦਰਸ਼ਕਾਂ ਨੂੰ ਇਹ ਚਾਨਣਾ ਪਾਓ ਕਿ ਤੁਸੀਂ ਆਪਣੀਆਂ ਸੇਵਾਵਾਂ ਕਿੱਥੇ-ਕਿੱਥੇ ਦੇ ਚੁੱਕੇ ਹੋ?
ਮੈਂ ਡੀਐਮ ਗੈਸਟ੍ਰੋ ਪਾਸ ਕਰਨ ਤੋਂ ਬਾਅਦ ਜੀ ਪਹਿਲਾਂ ਗਵਰਨਮੈਂਟ ਮੈਡੀਕਲ ਕਾਲਜ ਚੰਡੀਗੜ੍ਹ ਤੇ ਉਸ ਤੋਂ ਬਾਅਦ ਐਸਪੀਐਸ ਹਸਪੀਟਲ ਲੁਧਿਆਣਾ ਵਿਖੇ ਆਪਣੀਆਂ ਸੇਵਾਵਾਂ ਦੇ ਚੁੱਕਿਆ ਹਾਂ ਤੇ ਹੁਣ ਕਰੰਟਲੀ ਮੈਂ ਫੋਰਟਿਸ ਹਸਪੀਟਲ ਲੁਧਿਆਣਾ ਵਿਖੇ ਆਪਣੀਆਂ ਸੇਵਾਵਾਂ ਦੇ ਰਿਹਾ।
ਇੱਕ ਡਾਕਟਰ ਸਾਹਿਬ, ਤੁਹਾਨੂੰ ਸਵਾਲ ਹੈ ਕਿ ਅੱਜ ਕੱਲ ਲੋਕਾਂ ਨੂੰ ਪੇਟ ਦੀਆਂ, ਜੋ ਪੇਟ ਹੈ ਆਪਣੇ ਸਰੀਰ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨਾਲ ਉਹ ਜੂਝਦੇ ਹਨ। ਕਿਸ ਤਰ੍ਹਾਂ ਦੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਹਨ ਅਤੇ ਉਹਨਾਂ ਦੇ ਕੀ ਕੀ ਲੱਛਣ ਹੁੰਦੇ ਹਨ ਅਤੇ ਉਸ ਵਿੱਚ ਕੀ ਕਰਨਾ ਚਾਹੀਦਾ ਹੈ, ਕਦੋਂ ਉਹਨਾਂ ਨੂੰ ਡੀਐਮ ਗੈਸਟ੍ਰੋ ਨੂੰ ਮਿਲਣਾ ਚਾਹੀਦਾ ਹੈ, ਇਸ ਬਾਰੇ ਸਾਨੂੰ ਜ਼ਰੂਰ ਚਾਨਣਾ ਪਾਓ।
ਤੁਸੀਂ ਬਹੁਤ ਸਹੀ ਗੱਲ ਕਹੀ ਹੈ ਜੀ ਕਿ ਅੱਜ ਕੱਲ੍ਹ ਦੇ ਪੇਟ ਦੀ ਬਿਮਾਰੀਆਂ ਇੱਕ ਸਭ ਤੋਂ ਕਾਮਨਲੀ ਪਾਈ ਜਾਣ ਵਾਲੀਆਂ ਪ੍ਰੋਬਲਮ ਦੇ ਵਿੱਚ ਇੱਕ ਹੈ। ਪੇਟ ਦੀ ਬਿਮਾਰੀਆਂ ਦੇ ਜੋ ਮੁੱਖ ਲੱਛਣ ਹੋ ਸਕਦੇ ਹਨ, ਉਹ ਪੇਟ ਦੇ ਵਿੱਚ ਦਰਦ ਹੋਣਾ, ਲੈਟਰਿਨ ਦਾ ਬਾਰ-ਬਾਰ ਆਣਾ ਜਾਂ ਕਬਜੀ ਹੋਣਾ, ਲੈਟਰਿਨ ਦੇ ਵਿੱਚ ਖੂਨ ਆਣਾ, ਖੂਨ ਦੀ ਉਲਟੀ ਆਣਾ, ਪੀਲੀਆ ਹੋਣਾ, ਪੇਟ ਦਾ ਫੁੱਲ ਜਾਣਾ, ਮਰੀਜ਼ ਦੇ ਬੇਹੋਸ਼ੀ 'ਚ ਚਲੇ ਜਾਣਾ, ਇਹ ਸਾਰੇ ਜਾਂ ਵਜ਼ਨ ਦਾ ਅਚਨਚੇਤ ਘਟਣਾ ਸ਼ੁਰੂ ਹੋ ਜਾਣਾ, ਇਹ ਸਾਰੀਆਂ ਪੇਟ ਦੀਆਂ ਗੰਭੀਰ ਬਿਮਾਰੀਆਂ ਦੇ ਲੱਛਣ ਹੋ ਸਕਦੇ ਹਨ। ਇਹਨਾਂ ਬਿਮਾਰੀਆਂ ਦੇ ਕਾਰਨਾਂ ਦੇ ਵਿੱਚ ਪੇਟ ਦੇ ਵਿੱਚ ਜ਼ਖਮ ਹੋਣਾ, ਪੇਟ ਦਾ ਕੈਂਸਰ, ਪੈਨਕ੍ਰੀਆਸ ਦਾ ਕੈਂਸਰ, ਪੈਨਕ੍ਰੀਆਸ ਦੀ ਪ੍ਰੋਬਲਮ, ਆਂਤੜੀਆਂ ਦੇ ਵਿੱਚ ਸੋਜਿਸ਼, ਆਂਤੜੀਆਂ ਦੇ ਵਿੱਚ ਸੰਗ੍ਰਹਿਣੀ ਦੀ ਬਿਮਾਰੀ, ਲਿਵਰ ਦੀ ਖਰਾਬੀ, ਲਿਵਰ ਜਿਹਨੂੰ ਅਸੀਂ ਲਿਵਰ ਸਰੋਸਿਸ ਕਹਿੰਦੇ ਹਾਂ, ਜਾਂ ਲਿਵਰ ਦਾ ਕੈਂਸਰ, ਇਹ ਸਾਰੀਆਂ ਬਿਮਾਰੀਆਂ ਇਹ ਸਾਰੇ ਲੱਛਣ ਕਰ ਸਕਦੀਆਂ ਹਨ। ਸੋ ਕਿਸੇ ਵੀ ਮਰੀਜ਼ ਨੂੰ ਅਗਰ ਲਗਾਤਾਰ ਇਹ ਪ੍ਰੋਬਲਮ ਚੱਲ ਰਹੀਆਂ ਹਨ, ਤਾਂ ਉਹਨਾਂ ਨੂੰ ਆਪਣੀ ਬਿਮਾਰੀਆਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਪੇਟ ਤੇ ਲਿਵਰ ਦੇ ਸਪੈਸ਼ਲਿਸਟ ਨੂੰ ਚੈੱਕ ਕਰਾਉਣਾ ਚਾਹੀਦਾ ਹੈ।
ਜੇ ਭਾਰ ਘਟ ਰਿਹਾ ਹੈ, ਇਸ ਦਾ ਮਤਲਬ ਵੀ ਤੁਹਾਨੂੰ ਕੋਈ ਗੰਭੀਰ ਬਿਮਾਰੀ ਵੀ ਹੋ ਸਕਦੀ ਹੈ?
ਬਿਲਕੁਲ ਜੀ, ਇਹ ਭਾਰ ਘਟਣਾ ਅਸੀਂ ਇਹਨਾਂ ਨੂੰ ਆਪਣੇ ਸਭ ਤੋਂ ਇੰਪੋਰਟੈਂਟ ਵਾਰਨਿੰਗ ਸਾਈਨਸ ਦੇ ਵਿੱਚੋਂ ਲੈਂਦੇ ਹਾਂ। ਜੇ ਕਿਸੇ ਮਰੀਜ਼ ਦਾ ਭਾਰ 10% ਵਜ਼ਨ ਪਿਛਲੇ 6 ਮਹੀਨੇ ਦੇ ਵਿੱਚ ਘਟ ਰਿਹਾ ਹੈ, ਤਾਂ ਇਹ ਹੋ ਸਕਦਾ ਹੈ ਕਿ ਉਹਨੂੰ ਅੰਦਰ ਕੋਈ ਬਹੁਤ ਗੰਭੀਰ ਬਿਮਾਰੀ ਚੱਲ ਰਹੀ ਹੋਵੇ, ਜਿਸ ਤਰ੍ਹਾਂ ਕਿ ਪੇਟ ਦੀ ਟੀਬੀ ਜਾਂ ਕਿਸੇ ਵੀ ਅੰਗ ਦਾ ਕੈਂਸਰ ਹੋਣਾ। ਇਹ ਸਾਰੀਆਂ ਬਿਮਾਰੀਆਂ ਦੇ ਕਾਰਨ ਇਸ ਤਰ੍ਹਾਂ ਦੇ ਲੱਛਣ ਪਾਏ ਜਾ ਸਕਦੇ ਹਨ।
ਇੱਕ ਡਾਕਟਰ ਸਾਹਿਬ, ਇਸ ਦੇ ਨਾਲ ਹੀ ਰਿਲੇਟਡ ਮੇਰਾ ਸਵਾਲ ਹੈ ਕਿ ਜੋ ਇੰਡੋਸਕੋਪੀ ਹੈ, ਉਸ ਦਾ ਕੀ, ਕਿਸ ਬਿਮਾਰੀਆਂ ਦੀ ਜਾਂਚ ਲਈ ਤੁਸੀਂ ਉਸ ਨੂੰ ਵਰਤਦੇ ਹੋ? ਕਈ ਮਰੀਜ਼ ਡਰ ਜਾਂਦੇ ਹਨ ਕਿ ਨਾਲੀ ਪਾਣੀ ਪੈਂਦੀ ਹੈ, ਵੀ ਮੈਂ ਐਂਡੋਸਕੋਪੀ ਨਹੀਂ ਕਰਾਣੀ। ਉਸ ਦੇ ਚੱਕਰ ਦੇ ਵਿੱਚ ਉਹ ਗੰਭੀਰ ਬਿਮਾਰੀਆਂ ਉਹਨਾਂ ਦੇ ਅੰਦਰ ਪਨਪ ਜਾਂਦੀਆਂ ਹਨ। ਤੁਸੀਂ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਚਾਨਣਾ ਪਾਓ ਕਿ ਉਹ ਵਾਕਈ ਉਸ ਦੇ ਵਿੱਚ ਕੋਈ ਡਰਨ ਵਾਲੀ ਗੱਲ ਹੈ ਜਾਂ ਉਹ ਬਹੁਤ ਅਤੀ ਜ਼ਰੂਰੀ ਹੈ, ਉਹ ਕਰਵਾਉਣੀ ਚਾਹੀਦੀ ਹੈ, ਤੇ ਅਲਟਰਾਸਾਊਂਡ ਤੇ ਉਹਦੇ ਵਿੱਚ ਕੀ ਕੀ ਅੰਤਰ ਹੈ, ਵੀ ਅਲਟਰਾਸਾਊਂਡ ਜਿਹੜੀ ਚੀਜ਼ ਨਹੀਂ ਆਂਦੀ ਉਸ ਦੇ ਵਿੱਚ ਆਂਦੀ ਹੈ। ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਚਾਨਣਾ ਪਾਓ।
ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਐਂਡੋਸਕੋਪੀ ਦੇ ਬਾਰੇ ਆਮ ਲੋਕਾਂ ਦੇ ਵਿੱਚ ਬਹੁਤ ਸਾਰੀਆਂ ਭ੍ਰਾਂਤੀਆਂ ਪਾਈਆਂ ਜਾਂਦੀਆਂ ਹਨ। ਇੱਕ ਤਾਂ ਇਹ ਹੈ ਕਿ ਐਂਡੋਸਕੋਪੀ ਨਾਲ ਤਕਲੀਫ ਹੁੰਦੀ ਹੈ ਜਾਂ ਦਰਦ ਹੁੰਦਾ ਹੈ। ਐਂਡੋਸਕੋਪੀ ਦੇ ਨਾਲ ਕੋਈ ਦਰਦ ਜਾਂ ਤਕਲੀਫ ਮਹਿਸੂਸ ਨਹੀਂ ਹੁੰਦੀ ਹੈ। ਅੱਜ ਕੱਲ ਜੋ ਟੈਕਨੋਲੋਜੀ ਹੈ, ਉਹ ਬਹੁਤ ਐਡਵਾਂਸ ਹੋ ਚੁੱਕੀ ਹੈ। ਅਸੀਂ ਫੋਰਟਿਸ ਹਸਪੀਟਲ ਦੇ ਵਿੱਚ ਹਰ ਮਰੀਜ਼ ਦੀ ਐਂਡੋਸਕੋਪੀ ਸੈਡੇਸ਼ਨ ਦੇ ਕੇ ਕਰਦੇ ਹਾਂ, ਮਰੀਜ਼ ਨੂੰ ਸੁੰਨ ਕਰਕੇ, ਬੇਹੋਸ਼ ਕਰਕੇ ਕਰਦੇ ਹਾਂ, ਜਿਹਦੇ ਨਾਲ ਮਰੀਜ਼ ਨੂੰ ਪਤਾ ਵੀ ਨਹੀਂ ਲੱਗਦਾ ਹੈ ਕਿ ਉਹਨਾਂ ਦੀ ਐਂਡੋਸਕੋਪੀ ਦੇ ਵਿੱਚ ਕੋਈ ਦਿੱਕਤ ਹੋਈ ਹੈ। ਸੋ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਦੁੱਖ ਕੋਈ ਕਿਸੇ ਦੁੱਖ ਤਕਲੀਫ ਦੀ ਮਹਿਸੂਸ ਨਹੀਂ ਹੁੰਦੀ।
ਦਰਦ ਮਹਿਸੂਸ
ਐਂਡੋਸਕੋਪੀ ਇੱਕ ਬਹੁਤ ਇੰਪੋਰਟੈਂਟ ਫੈਸਿਲਿਟੀ ਹੈ ਬਿਮਾਰੀਆਂ ਨੂੰ ਨਾ ਸਿਰਫ ਡਾਇਗਨੋਜ਼ ਕਰਨ ਵਾਸਤੇ ਬਲਕਿ ਉਹਨਾਂ ਦੇ ਇਲਾਜ ਵਾਸਤੇ ਵੀ। ਜਿਹੜੇ ਮਰੀਜ਼ ਨੂੰ ਖੂਨ ਦੀ ਉਲਟੀ ਆਉਂਦੀ ਹੈ, ਲਿਵਰ ਦੇ ਕਰਕੇ ਖੂਨ ਦੀ ਉਲਟੀ ਆਉਂਦੀ ਹੈ, ਲਿਵਰ ਖਰਾਬ ਹੋਣ ਦੇ ਕਰਕੇ, ਉਹਨਾਂ ਦੇ ਵਿੱਚ ਅਗਰ ਟਾਈਮ ਸਿਰ ਐਂਡੋਸਕੋਪੀ ਕੀਤੀ ਜਾਂਦੀ ਹੈ ਤਾਂ ਜਿਹੜੇ ਫੂਡ ਪਾਈਪ ਦੇ ਨਸਾਂ ਫੁੱਲੀਆਂ ਹੁੰਦੀਆਂ, ਜਿੱਥੋਂ ਬਲੀਡਿੰਗ ਦਾ ਸੋਰਸ ਹੋ ਰਿਹਾ ਹੁੰਦਾ, ਅਸੀਂ ਐਂਡੋਸਕੋਪੀ ਨਾਲ ਉਹਨਾਂ ਦੇ ਉੱਥੇ ਬੈਂਡ ਲਗਾ ਕੇ ਮਰੀਜ਼ ਦੀ ਜਾਨ ਨੂੰ ਉਸੇ ਤਰ੍ਹਾਂ ਬਚਾ ਸਕਦੇ ਹਾਂ। ਇਸ ਤੋਂ ਇਲਾਵਾ ਕਈ ਤਰ੍ਹਾਂ ਦੀ ਬਿਮਾਰੀਆਂ ਜਿਹੜੀਆਂ ਟਾਈਮ ਸਿਰ ਐਂਡੋਸਕੋਪੀ ਕਰਕੇ ਆਪਾਂ ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਟਰੀਟ ਵੀ ਕਰ ਸਕਦੇ ਹਾਂ। ਇਹ ਆਮ ਲੋਕਾਂ ਨੂੰ ਨਹੀਂ ਪਤਾ ਹੈ ਕਿ ਵੈਸਟਰਨ ਕੰਟਰੀਜ਼, ਡਿਵੈਲਪ ਕੰਟਰੀ ਦੇ ਵਿੱਚ 50 ਸਾਲ ਦੀ ਉਮਰ ਤੋਂ ਬਾਅਦ ਕਿ ਅਗਰ ਕਿਸੇ ਨੂੰ ਕੋਈ ਨਹੀਂ ਵੀ ਪ੍ਰੋਬਲਮ ਹੈ ਤਾਂ ਉਹਨਾਂ ਨੂੰ ਵੀ ਹਰ 10 ਸਾਲ ਦੇ ਵਿੱਚ ਇੱਕ ਆਂਤੜੀਆਂ ਦੀ ਐਂਡੋਸਕੋਪੀ, ਜਿਹਨੂੰ ਅਸੀਂ ਕੋਲੋਨੋਸਕੋਪੀ ਕਹਿੰਦੇ ਹਾਂ, ਉਹ ਰਿਕਮੈਂਡ ਕੀਤੀ ਜਾਂਦੀ ਹੈ ਤਾਂ ਕਿ ਉੱਥੇ ਜਿਹੜੀਆਂ ਵੀ ਕੋਈ ਮਤਲਬ ਗੱਠਾਂ ਬਣ ਰਹੀਆਂ ਹਨ, ਕਿਉਂਕਿ ਉਮਰ ਦੇ ਨਾਲ ਨਾਲ ਆਪਣੀ ਵੱਡੀ ਆਂਤੜੀ ਦੇ ਵਿੱਚ ਗੱਠਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਹਨ, ਜਿਹੜੀਆਂ ਕਿ ਅੱਗੇ ਜਾ ਕੇ ਕੈਂਸਰ ਦਾ ਰੂਪ ਲੈ ਸਕਦੀਆਂ ਹਨ। ਤਾਂ ਟਾਈਮ ਸਿਰ ਕੋਲੋਨੋਸਕੋਪੀ ਕਰਕੇ ਅਸੀਂ ਉਹਨਾਂ ਦੀ ਜਾਂਚ ਕਰ ਸਕਦੇ, ਉਹਨਾਂ ਨੂੰ ਗੱਠਾਂ ਨੂੰ ਸਟਾਰਟਿੰਗ ਸਟੇਜ ਤੇ ਹੀ ਐਂਡੋਸਕੋਪੀ ਨਾਲ ਹੀ ਕੱਢ ਸਕਦੇ ਹਾਂ, ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਕਿਸੇ ਚੀਰੇ ਟਾਂਕੇ ਦੇ, ਤੇ ਉਸ ਦਾ ਕੈਂਸਰ ਬਣਨ ਤੋਂ ਰੋਕ ਸਕਦੇ ਹਾਂ। ਕੈਂਸਰ ਦਾ ਜਲਦੀ ਆਪਾਂ ਉਹਨੂੰ ਡਾਇਗਨੋਜ਼ ਕਰਕੇ ਟਰੀਟੇਬਲ ਸਟੇਜ ਦੇ ਵਿੱਚ ਉਹਨੂੰ ਟਰੀਟ ਕਰ ਸਕਦੇ ਹਾਂ। ਹੋਰ ਵੀ ਬਹੁਤ ਸਾਰੀ ਬਿਮਾਰੀਆਂ ਦੇ ਵਿੱਚ ਐਂਡੋਸਕੋਪੀ ਦਾ ਰੋਲ ਹੈ। ਪਿੱਤੇ ਦੀ ਨਾਲੀ ਦੀ ਪਥਰੀ, ਜਿਹੜੀ ਪਥਰੀ ਪਿੱਤੇ ਦੀ ਨਾਲੀ ਦੇ ਵਿੱਚ ਫਸ ਜਾਂਦੀ ਹੈ, ਉਹਦਾ ਇਲਾਜ ਐਂਡੋਸਕੋਪੀ ਨਾਲ ERCP ਕਰਕੇ ਪਥਰੀ ਨੂੰ ਕੱਢ ਕੇ ਉਸ ਨੂੰ ਟਰੀਟ ਕਰ ਸਕਦੇ ਹਾਂ। ਉਹਨਾਂ ਨੂੰ ਵੱਡੀ ਸਰਜਰੀ ਤੋਂ ਬਚਾਇਆ ਜਾ ਸਕਦਾ ਹੈ। ਪੈਨਕ੍ਰੀਆਸ ਦੀ ਬਿਮਾਰੀਆਂ ਦੇ ਵਿੱਚ ਕਈ ਤਰ੍ਹਾਂ ਦੀ ਐਂਡੋਸਕੋਪੀ ਦਾ ਬਹੁਤ ਇੰਪੋਰਟੈਂਟ ਰੋਲ ਹੈ। ਸੋ ਐਂਡੋਸਕੋਪੀ ਇੱਕ ਬਹੁਤ ਇੰਪੋਰਟੈਂਟ ਟੂਲ ਹੈ ਜੋ ਮਾਡਰਨ ਸਾਇੰਸ ਨੇ ਆਪਾਂ ਨੂੰ ਅਵੇਲੇਬਲ ਕਰਾਇਆ, ਜਿਸ ਨੂੰ ਅਗਰ ਆਪਾਂ ਮਰੀਜ਼ਾਂ ਦੇ ਵਿੱਚ ਸਹੀ ਇਸਤੇਮਾਲ ਕਰਦੇ ਹਾਂ ਤਾਂ ਬਹੁਤ ਸਾਰੇ ਮਰੀਜ਼ਾਂ ਦੀ ਜਾਨ ਬਚਾਈ ਜਾ ਸਕਦੀ ਹੈ।
ਅੱਛਾ, ਇੱਕ ਡਾਕਟਰ ਸਾਹਿਬ, ਤੁਸੀਂ ਲਿਵਰ ਦਾ, ਜਿਗਰ ਦਾ ਕੀਤਾ ਹੈ ਜ਼ਿਕਰ, ਇਸ ਨਾਲ ਰਿਲੇਟਡ ਹੀ ਮੇਰਾ ਸਵਾਲ ਹੈ ਕਿ ਅੱਜ ਕੱਲ੍ਹ ਲੋਕ ਸ਼ਰਾਬ ਦਾ ਬਹੁਤ ਸੇਵਨ ਕਰਦੇ ਹਨ ਅਤੇ ਇਸ ਦੇ ਕੋਈ ਬਿਮਾਰੀਆਂ ਦੇ ਕੀ ਸ਼ੁਰੂਆਤੀ ਲੱਛਣ ਹਨ, ਕਦੋਂ ਇਹ ਖਰਾਬ ਹੁੰਦਾ ਹੈ, ਕਿਉਂ ਹੁੰਦਾ ਹੈ ਅਤੇ ਇਸ ਦੇ ਕੀ ਮਤਲਬ ਕਦੋਂ ਤੁਹਾਨੂੰ ਮਰੀਜ਼ ਨੂੰ ਤੁਹਾਨੂੰ ਆ ਕੇ ਮਿਲਣਾ ਚਾਹੀਦਾ ਹੈ, ਇਸ ਬਾਰੇ ਵੀ ਚਾਨਣਾ ਪਾਓ।
ਬਹੁਤ ਇੰਪੋਰਟੈਂਟ ਸਵਾਲ ਜੀ। ਸ਼ਰਾਬ ਦੀ ਕੰਜ਼ੰਪਸ਼ਨ ਆਪਣੇ ਪੰਜਾਬ ਵਿੱਚ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਵੱਧ ਗਈ ਹੈ। ਕੋਈ ਵੀ ਮਰੀਜ਼ ਜਦੋਂ ਸ਼ਰਾਬ ਦੀ ਕੁਆਂਟੀਟੀ ਜ਼ਿਆਦਾ ਲੈਂਦਾ ਹੈ ਤਾਂ ਉਹਦੇ ਵਿੱਚ ਉਹਦਾ ਲਿਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਸ਼ੁਰੂਆਤੀ ਲੱਛਣ ਬਹੁਤ ਸਿੰਪਲ ਤੇ ਮਾਈਨਰ ਹੋ ਸਕਦੇ ਹਨ, ਜਿਵੇਂ ਕਿ ਉਹਨਾਂ ਨੂੰ ਥੋੜੀ ਬਹੁਤ ਭੁੱਖ ਨਾ ਲੱਗਣਾ, ਥੋੜਾ ਬਹੁਤ ਪੇਟ ਦੇ ਵਿੱਚ ਹਲਕਾ ਫੁਲਕਾ ਦਰਦ, ਤਕਲੀਫ ਮਹਿਸੂਸ ਹੋਣਾ ਜਾਂ ਭਾਰੀਪਨ ਮਹਿਸੂਸ ਹੋਣਾ। ਇਹਨਾਂ ਲੱਛਣਾਂ ਤੋਂ ਮਰੀਜ਼ਾਂ ਦੀ ਸ਼ੁਰੂਆਤ ਹੁੰਦੀ ਹੈ, ਬਟ ਅਗਰ ਉਹਨਾਂ ਨੂੰ ਟਾਈਮ ਸਿਰ ਡਾਇਗਨੋਜ਼ ਨਹੀਂ ਕੀਤਾ ਜਾਂਦਾ ਤਾਂ ਫਿਰ ਉਹ ਜਦੋਂ ਸਾਡੇ ਕੋਲ ਪ੍ਰੈਜ਼ੈਂਟ ਕਰਦੇ ਹਨ ਤਾਂ ਉਦੋਂ ਤੱਕ ਲਿਵਰ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੁੰਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲਿਵਰ ਸਿਰੋਸਿਸ ਹੋ ਚੁੱਕਿਆ ਹੈ। ਲਿਵਰ ਸਿਰੋਸਿਸ ਜਦੋਂ ਇੱਕ ਵਾਰੀ ਮਰੀਜ਼ ਦਾ ਹੋ ਜਾਂਦਾ ਹੈ ਤਾਂ ਉਹ ਇਰਰਿਵਰਸੀਬਲ ਸਟੇਜ ਹੈ, ਮਤਲਬ ਉਸ ਤੋਂ ਬਾਅਦ ਲਿਵਰ ਨੂੰ ਆਪਾਂ ਠੀਕ ਨਹੀਂ ਕਰ ਸਕਦੇ। ਆਪਾਂ ਮਰੀਜ਼ ਦੇ ਇਲਾਜ ਨਾਲ ਉਸਦੀ ਅੱਗੇ ਦੀ ਪ੍ਰੋਬਲਮ ਵਧਣ ਤੋਂ ਰੋਕ ਸਕਦੇ ਹਾਂ। ਸੋ ਲਿਵਰ ਦਾ ਕੋਈ ਵੀ ਮਰੀਜ਼ ਜਿਸ ਨੂੰ ਹੈ, ਉਹਨੂੰ ਆਪਣਾ ਟਾਈਮ ਸਿਰ ਆਪਣੀ ਜਾਂਚ ਕਰਾਣੀ ਬਹੁਤ ਜ਼ਰੂਰੀ ਹੈ।
ਤੇ ਸ਼ਰਾਬ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਤੋਂ ਅਵੋਇਡ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਸ਼ਰਾਬ ਦੇ ਨਾਲ ਨਾਲ ਹੀ ਮੈਂ ਇੱਥੇ ਇੱਕ ਹੋਰ ਚੀਜ਼ ਐਮਫਸਾਈਜ਼ ਕਰਾਂਗਾ ਕਿ ਅੱਜ ਕੱਲ ਮੋਟਾਪੇ ਕਰਕੇ ਜਾਂ ਸਰੀਰ ਦੇ ਵਿੱਚ ਚਰਬੀ ਜੰਮਣ ਕਰਕੇ ਵੀ ਲਿਵਰ ਦੀ ਬਿਮਾਰੀਆਂ ਦੇ ਵਿੱਚ ਇੱਕ ਤੇਜ਼ੀ ਪਾਈ ਗਈ ਹੈ। ਸੋ ਅੱਜ ਅਗਲੇ ਦਹਾਕੇ ਵਿੱਚ ਸਰੀਰ ਦਾ ਮੋਟਾਪਾ ਜੋ ਹੈ, ਉਹ ਲਿਵਰ ਦੀ ਬਿਮਾਰੀਆਂ ਦਾ ਇੱਕ ਮੁੱਖ ਕਾਰਨ ਬਣਨ ਜਾ ਰਿਹਾ ਹੈ ਤੇ ਇਸ ਦੇ ਵੱਲ ਵੀ ਆਪਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ।
ਠੀਕ ਹੈ ਡਾਕਟਰ ਸਾਹਿਬ, ਅੱਜ ਤੁਹਾਡਾ ਸਮਾਂ ਸਾਨੂੰ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਸੋ that ਮੈਂ ਲੋਕਾਂ ਨੂੰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਕੁਝ ਜਾਣਕਾਰੀ ਦੇ ਸਕਿਆ। ਅਗਰ ਕੋਈ ਵੀ ਕਿਸੇ ਮਰੀਜ਼ ਨੂੰ ਕੋਈ ਤਕਲੀਫ ਹੈ ਤਾਂ ਉਹ ਆਪਣੇ ਲਿਵਰ ਦੇ ਸਪੈਸ਼ਲਿਸਟ ਨੂੰ ਜ਼ਰੂਰ ਕੰਸਲਟ ਕਰੇ। ਫੋਰਟਿਸ ਹਸਪੀਟਲ ਦੇ ਵਿੱਚ ਅਸੀਂ ਸਾਰੀਆਂ ਤਰ੍ਹਾਂ ਦੀਆਂ ਮਾਡਰਨ ਫੈਸਿਲਿਟੀਆਂ ਪ੍ਰੋਵਾਈਡ ਕਰਦੇ ਹਾਂ। ਹਰ ਤਰ੍ਹਾਂ ਦੀ ਐਂਡੋਸਕੋਪੀ ਦੀ ਸਭ ਤੋਂ ਐਡਵਾਂਸ ਤੋਂ ਐਡਵਾਂਸਡ ਜੋ ਟੈਕਨੀਕ ਹੈ, ਉਹ ਫੋਰਟਿਸ ਹਸਪੀਟਲ ਮਾਲ ਰੋਡ ਵਿਖੇ ਅਵੇਲੇਬਲ ਹੈ। ਸੋ ਅਗਰ ਕਿਸੇ ਮਰੀਜ਼ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਸੁਝਾਅ ਦੀ ਜ਼ਰੂਰਤ ਹੈ ਤਾਂ ਉਹ ਫੋਰਟਿਸ ਹਸਪੀਟਲ ਵਿੱਚ ਆ ਕੇ ਸੰਪਰਕ ਕਰ ਸਕਦਾ ਹੈ।
ਠੀਕ, ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਆਖਰੀ ਸੰਦੇਸ਼ ਜੋ ਤੁਸੀਂ ਅੱਜ ਕੱਲ੍ਹ ਯੰਗ ਜਨਰੇਸ਼ਨ ਨੂੰ ਜਾਂ ਲੋਕਾਂ ਨੂੰ ਜਾਂ ਮਰੀਜ਼ਾਂ ਨੂੰ ਦੇਣਾ ਚਾਹੁੰਦੇ ਹੋ, ਉਸ ਬਾਰੇ ਤੁਸੀਂ ਆਪਦਾ ਸੰਦੇਸ਼ ਦਿਓ।
ਹਾਂਜੀ, ਆਪਾਂ ਬਿਮਾਰੀਆਂ ਬਾਰੇ ਤਾਂ ਬਹੁਤ ਗੱਲ ਕਰ ਲਈ ਹੈ, ਪਰ ਮੈਂ ਆਪਣਾ ਇਸ ਸੰਦੇਸ਼ ਨੂੰ ਇਸ ਤਰ੍ਹਾਂ ਨਾਲ ਦੇਣਾ ਚਾਹਾਂਗਾ ਕਿ ਆਪਣੀ ਸਰੀਰ ਨੂੰ ਹੈਲਦੀ ਰੱਖਣ ਵਾਸਤੇ ਕੁਝ ਇੰਪੋਰਟੈਂਟ ਚੀਜ਼ਾਂ ਆਪਣੀ ਆਪਣੀ ਡੇਲੀ ਪ੍ਰੈਕਟਿਸ ਦੇ ਵਿੱਚ ਆਪਾਂ ਡੇਲੀ ਜੀਵਨ ਦੇ ਵਿੱਚ ਅਪਣਾ ਸਕਦੇ ਹਾਂ, ਜਿਹਦੇ ਵਿੱਚ ਹੈ ਕਿ ਆਪਣੀ ਖੁਰਾਕ ਦੇ ਵਿੱਚ ਪੌਸ਼ਟਿਕ ਤੇ ਸੰਤੁਲਿਤ ਆਹਾਰ ਲੈਣਾ ਚਾਹੀਦਾ ਹੈ। ਫਾਸਟ ਫੂਡ ਤੇ ਜਿਹੜੇ ਆਰਟੀਫੀਸ਼ੀਅਲ ਸਵੀਟਨਰਸ ਵਾਲੀਆਂ ਖੁਰਾਕ ਹੈ, ਜਿੰਨਾ ਇਸ ਤੋਂ ਵੱਧ ਤੋਂ ਵੱਧ ਅਵੋਇਡ ਕੀਤਾ ਜਾਵੇ, ਉਹਨੂੰ ਅਵੋਇਡ ਕਰਨਾ ਚਾਹੀਦਾ ਹੈ। ਆਪਣੀ ਖੁਰਾਕ ਦੇ ਵਿੱਚ ਫਲਾਂ ਤੇ ਗ੍ਰੀਨ, ਮਤਲਬ ਹਰੀ ਸਬਜ਼ੀਆਂ ਦਾ ਇਨਟੇਕ ਵਧਾਉਣਾ ਚਾਹੀਦਾ ਹੈ। ਪ੍ਰੋਟੀਨ ਦਾ ਇਨਟੇਕ ਆਪਣੀ ਡਾਈਟ ਦੇ ਵਿੱਚ ਇਨਕਰੀਜ਼ ਕਰਨਾ ਚਾਹੀਦਾ ਹੈ। ਡੇਲੀ ਐਕਸਰਸਾਈਜ਼ ਆਪਣੀ ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਹੈ। ਹਰ ਬੰਦੇ ਨੂੰ ਆਪਣੇ ਜੀਵਨ ਦੇ ਵਿੱਚ 30 ਤੋਂ 35 ਮਿੰਟ ਦੀ ਡੇਲੀ ਬ੍ਰਿਸਕ ਐਕਸਰਸਾਈਜ਼ ਹਫਤੇ ਵਿੱਚ ਐਟਲੀਸਟ 5 ਡੇਜ਼ ਜ਼ਰੂਰ ਕਰਨੀ ਚਾਹੀਦੀ ਹੈ ਤੇ ਸ਼ਰਾਬ ਤੇ ਹੋਰ ਨਸ਼ੀਲੇ ਪਦਾਰਥਾਂ ਦੇ ਸੇਵਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਅਗਰ ਆਪਾਂ ਇਹ ਕੁਝ ਬੇਸਿਕ ਜਿਹੀਆਂ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਹਾਂ ਤਾਂ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਅ ਕਰ ਸਕਦੇ ਹਾਂ।
ਇੱਕ ਡਾਕਟਰ ਸਾਹਿਬ ਹੋਰ ਹੈ, ਜੇਕਰ ਤੁਹਾਨੂੰ ਕਿਸੇ ਮਰੀਜ਼ ਨੇ ਮਿਲਣਾ ਹੋਵੇ ਤਾਂ ਉਸ ਬਾਰੇ ਵੀ ਚਾਨਣਾ ਪਾਓ ਕਿ ਕੀ ਟਾਈਮਿੰਗ ਹੈ ਤੇ ਤੁਸੀਂ ਕਿੱਥੇ ਬੈਠਦੇ ਹੋ?
ਮੈਂ ਫੋਰਟਿਸ ਹਸਪੀਟਲ ਮਾਲ ਰੋਡ ਲੁਧਿਆਣਾ ਵਿਖੇ ਸੋਮਵਾਰ, ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਸ਼ਨੀਵਾਰ 10 ਵਜੇ ਤੋਂ ਲੈ ਕੇ 4 ਵਜੇ ਤੱਕ ਅਵੇਲੇਬਲ ਹੁੰਦਾ ਤੇ ਵੀਰਵਾਰ, ਪਹਿਲੇ ਤੇ ਤੀਜੇ ਵੀਰਵਾਰ ਨੂੰ ਅਸੀਂ ਬਰਨਾਲਾ ਸਿਟੀ ਹਸਪੀਟਲ ਵਿਖੇ ਆਪਣੀ ਆਊਟਰੀਚ ਓਪੀਡੀ ਕਰਦੇ ਹਾਂ, ਜਿੱਥੇ ਸਭ ਤਰ੍ਹਾਂ ਦੀਆਂ ਮਰੀਜ਼ਾਂ ਦੀ ਜਾਂਚ ਕਰ ਸਕਦੇ ਹਾਂ।
ਜਾਂਚ ਕੀਤੀ ਜਾਂਦੀ ਉਸ ਦਾ ਕੀ ਟਾਈਮਿੰਗ ਹੈ ਡਾਕਟਰ ਸਾਹਿਬ?
ਇੱਥੇ ਅਸੀਂ 11 ਵਜੇ ਤੋਂ ਲੈ ਕੇ 2 ਵਜੇ ਤੱਕ ਅਵੇਲੇਬਲ ਹੁੰਦੇ।
ਠੀਕ ਹੈ, ਧੰਨਵਾਦ ਡਾਕਟਰ ਸਾਹਿਬ।
Thank you.
ਆਪਣੇ ਨਾਲ ਜੁੜੇ ਸੀ ਆਪਣੇ ਡਾਕਟਰ ਅਮਿਤ ਬੰਸਲ ਜੀ, ਜੋ ਕਿ ਪੇਟ ਦੇ ਰੋਗਾਂ ਦੇ ਮਾਹਿਰ ਹਨ। ਇਹਨਾਂ ਨੇ ਸਾਨੂੰ ਅੱਜ ਬਹੁਤ ਹੀ ਵਧੀਆ ਜਾਣਕਾਰੀ ਦਿੱਤੀਆਂ ਕਿਵੇਂ ਅਸੀਂ ਆਪਣੇ ਸਿਹਤ ਨੂੰ ਅਤੇ ਆਪਣੇ ਜੀਵਨ ਨੂੰ ਕਿਵੇਂ ਤੰਦਰੁਸਤ ਰੱਖ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਹੋਰ ਵੀ ਵਧੀਆ ਵਧੀਆ ਡਾਕਟਰ ਨਾਲ ਤੁਹਾਨੂੰ ਮਿਲਵਾਉਂਦੇ ਰਹਾਂਗੇ। ਆਪਣੇ ਪ੍ਰੋਗਰਾਮ ਜਾਣੋ ਆਪਣੇ ਡਾਕਟਰ ਦੇ ਨਾਲ ਤੁਸੀਂ ਜੁੜੇ ਰਹੋ। ਅਗਲੀ ਵਾਰੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।